ਆਪਾਂ ਖੜ੍ਹੇ ਆ ਚਿੱਟੇ ਦੀ ਰਾਜਧਾਨੀ ਵਜੋਂ ਬਦਨਾਮ ਪਿੰਡ ਚੌਂਤਾ, ਕਿ ਜਿਵੇਂ ਹੀ ਚਿੱਟਾ ਦਿਨ ਛਿਪਦਾ ਤਾਂ ਉਸੇ ਸਮੇਂ ਇੱਥੇ ਸ਼ੁਰੂ ਹੋ ਜਾਂਦੇ ਕਾਲੇ ਕਾਰਨਾਮੇ, ਕਿ ਜਿਵੇਂ ਹੀ ਸ਼ਾਮ ਨੂੰ ਦਿਨ ਛਿਪਦਾ ਹੈ ਤੇ ਇਹ ਜਿਹੜੇ ਪਿੱਛੇ ਏਰੀਆ, ਇੱਥੇ ਸ਼ੁਰੂ ਹੋ ਜਾਂਦੀ ਆ ਮਾਈਨਿੰਗ। ਰਾਹੋਂ ਵਾਲਾ ਏਰੀਆ, ਇੱਧਰ ਪਿੰਡ ਪੈਂਦਾ ਰਤਨਾਣਾ, ਬੈਰਸਾਲ। ਇਹ ਪੋਕਲੇਨ ਮਸ਼ੀਨਾਂ, JCB, ਤਿੰਨ ਮਸ਼ੀਨਾਂ ਇੱਥੇ ਲੱਗੀਆਂ। ਸਾਨੂੰ ਪੱਕੀ ਜਾਣਕਾਰੀ ਮਿਲੀ ਹੈ ਵੀ ਤਿੰਨ ਮਸ਼ੀਨਾਂ ਚੱਲਦੀਆਂ ਤੇ ਉਹ ਮਸ਼ੀਨਾਂ ਦਿਨ ਦੇ ਚੜ੍ਹਾਅ ਨਾਲ ਸਤਲੁਜ ਦਰਿਆ ਦੇ ਬਾਹਰ ਖੜ੍ਹੀਆਂ ਕਰ ਦਿੱਤੀਆਂ। ਕਿ ਜੰਗਲਾਤ ਮਹਿਕਮੇ ਦੀ ਜ਼ਮੀਨ ਆ ਪਿੰਡ ਹਾਦੀਵਾਲ ਦੀ। ਲੱਗਿਆ ਸਾਨੂੰ ਵੀ 2 ਸਾਲ ਪਹਿਲਾਂ ਇੱਥੇ ਬੰਨ੍ਹ ਟੁੱਟ ਗਿਆ ਸੀ ਤੇ ਜਿਹੜੇ ਇਲਾਕਾ ਨਿਵਾਸੀਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਬੰਨ੍ਹ ਦੁਬਾਰਾ ਉਸਾਰਿਆ ਸੀ। ਇੱਥੇ ਜਿਹੜੀ ਹੁਣ ਫੇਰ ਦੁਬਾਰਾ ਧੜੱਲੇ ਨਾਲ ਮਾਈਨਿੰਗ ਹੋ ਰਹੀ ਆ। ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ 19 ਅਕਤੂਬਰ 2025, ਸਮਾਂ ਸਵੇਰੇ 6:30 ਵਜੇ ਦਾ। ਆਪਾਂ ਖੜ੍ਹੇ ਆ ਚਿੱਟੇ ਦੀ ਰਾਜਧਾਨੀ ਵਜੋਂ ਬਦਨਾਮ ਪਿੰਡ ਚੌਂਤਾ, ਲੁਧਿਆਣਾ ਦੇ ਹਲਕਾ ਸਾਹਨੇਵਾਲ ਦੇ ਅਧੀਨ ਪੈਂਦਾ ਇਹ ਪਿੰਡ। ਇੱਥੇ ਮੰਡ ਚੌਂਤੇ ਦੇ ਸਤਲੁਜ ਦਰਿਆ ਦੇ ਕਿਨਾਰੇ ਖੜ੍ਹੇ ਆ। ਇੱਥੇ ਐਡੇ ਸਾਝਰੇ ਆ ਕੇ ਆਪਣੇ ਖੜ੍ਹਨ ਦਾ ਮਕਸਦ ਇਹ ਆ ਕਿਉਂਕਿ ਸਾਨੂੰ ਇੱਥੋਂ ਕਿਸੇ ਭਰੋਸੇਯੋਗ ਸੂਤਰਾਂ ਤੋਂ ਖਬਰ ਮਿਲੀ ਸੀ ਕਿ ਜਿਵੇਂ ਹੀ ਚਿੱਟਾ ਦਿਨ ਛਿਪਦਾ ਤਾਂ ਉਸੇ ਸਮੇਂ ਇੱਥੇ ਸ਼ੁਰੂ ਹੋ ਜਾਂਦੇ ਕਾਲੇ ਕਾਰਨਾਮੇ। ਸਤਲੁਜ ਦਰਿਆ ਜੋ ਕਿ ਪਹਿਲਾਂ ਹੀ ਪੰਜਾਬ ਨੂੰ ਬਹੁਤ ਵੱਡੀ ਮਾਰ ਮਾਰ ਚੁੱਕਿਆ ਹੈ ਤੇ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਉੱਭਰ ਕੇ ਸਾਹਮਣੇ ਆਇਆ ਸੀ, ਉਹ ਸੀਗਾ ਮਾਈਨਿੰਗ ਮਾਫੀਆ ਦਾ। ਪੰਜਾਬ ਨੂੰ ਐਡਾ ਬਰਬਾਦ ਕਰਨ ਦੇ ਬਾਵਜੂਦ, ਪੰਜਾਬ ਦੇ ਕਿਸਾਨਾਂ ਦਾ ਐਡਾ ਜਾਨੀ ਮਾਲੀ ਨੁਕਸਾਨ ਕਰਨ ਦੇ ਬਾਵਜੂਦ ਵੀ ਇਹ ਰੇਤ ਮਾਫੀਆ ਨੂੰ ਨਕੇਲ ਨਹੀਂ ਕੱਸੀ ਜਾ ਰਹੀ। ਤੇ ਸਾਨੂੰ ਪਤਾ ਲੱਗਿਆ ਕਿ ਜਿਵੇਂ ਹੀ ਸ਼ਾਮ ਨੂੰ ਦਿਨ ਛਿਪਦਾ ਹੈ ਤੇ ਇਹ ਜਿਹੜੇ ਪਿੱਛੇ ਏਰੀਆ, ਇੱਥੇ ਸ਼ੁਰੂ ਹੋ ਜਾਂਦੀ ਆ ਮਾਈਨਿੰਗ। ਸਤਲੁਜ ਦੇ ਪਰਲੇ ਪਾਸੇ ਨਵਾਂ ਸ਼ਹਿਰ ਦਾ ਏਰੀਆ, ਇਹ ਰਾਹੋਂ ਵਾਲਾ ਏਰੀਆ, ਇੱਧਰ ਪਿੰਡ ਪੈਂਦਾ ਰਤਨਾਣਾ, ਬੈਰਸਾਲ। ਇਹਨਾਂ ਪਿੰਡਾਂ ਦੇ ਲੋਕਾਂ ਦੇ ਸਾਨੂੰ ਫੋਨ ਆਏ ਸੀ ਕਿ ਸਾਰੀ ਰਾਤ ਇੱਥੇ ਨਾਜਾਇਜ਼ ਮਾਈਨਿੰਗ ਹੁੰਦੀ ਹੈ, ਕਿਉਂਕਿ ਮਾਈਨਿੰਗ ਬਿਲਕੁਲ ਨਾਜਾਇਜ਼ ਹੈ ਤਾਂ ਇੱਥੋਂ ਹੀ ਪਤਾ ਲੱਗਦਾ, ਜੇਕਰ ਇਹ ਮਾਈਨਿੰਗ ਲੀਗਲ ਹੋਵੇ ਤਾਂ ਇਹ ਚਿੱਟੇ ਦਿਨ ਦੇ ਵਿੱਚ ਹੋਵੇ। ਜੇਕਰ ਰਾਤ ਦੇ ਹਨੇਰੇ ਦੇ ਵਿੱਚ ਲੁੱਕ ਕੇ ਇਹ ਕੰਮ ਕੀਤਾ ਜਾ ਰਿਹਾ ਤਾਂ ਯਕੀਨਨ ਹੀ ਇਹ ਕੰਮ ਜਿਹੜਾ ਆ ਉਹ ਗੈਰ ਕਾਨੂੰਨੀ ਆ। ਗੈਰ ਕਾਨੂੰਨੀ ਹੋਣ ਦੇ ਨਾਲ ਨਾਲ ਇਹ ਗੈਰ ਅਖਲਾਕੀ ਕੰਮ ਵੀ ਹੈ, ਕਿਉਂਕਿ ਕੁਛ ਬੰਦਿਆਂ ਦੀ ਕਮਾਈ ਦੇ, ਬਹੁਤ ਸਾਰੇ ਲੋਕਾਂ ਦੀ ਜਿਹੜੀ ਕਮਾਈ, ਰੋਜ਼ਗਾਰ ਦੇ ਵਸੀਲੇ, ਉਹਨਾਂ ਦੀ ਜ਼ਮੀਨ ਜਾਇਦਾਦ, ਘਰ ਪਰਿਵਾਰ, ਉਹ ਉਹਨਾਂ ਦੇ ਕੋਲੋਂ ਖੋਹ ਲਏ ਆ। ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਇਹ ਜਿਹੜੀ ਜਗ੍ਹਾ ਜਿੱਥੇ ਮਾਈਨਿੰਗ ਹੋ ਰਹੀ ਆ, ਕਹਿੰਦੇ ਵੀ ਲਗਾਤਾਰ ਇੱਥੇ ਪਿਛਲੇ 3 ਸਾਲ ਤੋਂ ਮਾਈਨਿੰਗ ਹੋ ਰਹੀ ਆ। ਜਦੇ ਮਾੜੀ ਮੋਟੀ ਕੋਈ ਹਿਲਜੁਲ ਹੁੰਦੀ ਆ, ਉਦੋਂ 15-20 ਦਿਨ ਬੰਦ ਰਹਿੰਦੀ ਆ। ਉਸ ਤੋਂ ਬਾਅਦ ਫੇਰ ਇਹੀ ਹਾਲ ਰਹਿੰਦਾ। ਔਰ ਵੱਡੀ ਗੱਲ ਇਹ ਹੈ ਕਿ ਇਹ ਜਿਹੜੀ ਜ਼ਮੀਨ ਆ, ਸਰਕਾਰੀ ਕਾਗਜ਼ਾਂ ਦੇ ਵਿੱਚ ਇਹ ਜ਼ਮੀਨ ਪਿੰਡ ਹਾਦੀਵਾਲ ਮੰਡ ਦੀ ਜ਼ਮੀਨ ਵੱਜਦੀ ਹੈ, ਯਾਨੀ ਕਿ ਜੰਗਲਾਤ ਮਹਿਕਮੇ ਦੀ ਜ਼ਮੀਨ ਆ, ਪਿੰਡ ਹਾਦੀਵਾਲ ਜਿਹੜੇ ਜੰਗਲਾਤ ਮਹਿਕਮੇ ਦੀ ਜ਼ਮੀਨ ਆ। ਤੇ ਇਹਦਾ ਮਤਲਬ ਕਿਤੇ ਨਾ ਕਿਤੇ ਮਹਿਕਮਾ ਵੀ ਨਾਲ ਹੀ ਰਲਿਆ ਹੋਇਆ ਮਾਈਨਿੰਗ ਮਾਫੀਆ ਦੇ।
ਤੇ ਜੇ ਜੰਗਲਾਤ ਮਹਿਕਮਾ ਰਲਿਆ ਤਾਂ ਜਿਹੜੇ ਅਧਿਕਾਰੀ ਹੋਰ ਲੀਡਰ ਸਾਹਿਬਾਨਾਂ ਦਾ ਵੀ ਵਿੱਚ ਜ਼ਰੂਰ ਕੋਈ ਨਾ ਕੋਈ ਰੋਲ ਹੋਊਗਾ। ਇਹਦੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੂਰੀ ਬਰੀਕੀ ਦੇ ਨਾਲ ਜਾਂਚ ਕਰਵਾਉਣ ਤਾਂ ਕਿ ਜਿਹੜੇ ਵੀ ਦੋਸ਼ੀ ਆ ਉਹ ਫੜੇ ਜਾਣ, ਕਿਉਂਕਿ ਇਹ ਜਿਹੜਾ ਇਲਾਕਾ ਇੱਥੇ ਪਤਾ ਲੱਗਿਆ ਸਾਨੂੰ ਵੀ 2 ਸਾਲ ਪਹਿਲਾਂ ਇੱਥੇ ਬੰਨ੍ਹ ਟੁੱਟ ਗਿਆ ਸੀ ਤੇ ਜਿਹੜੇ ਇਲਾਕਾ ਨਿਵਾਸੀਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਬੰਨ੍ਹ ਦੁਬਾਰਾ ਉਸਾਰਿਆ ਸੀ ਤੇ ਆਪਣੇ ਘਰ ਪਰਿਵਾਰ, ਆਪਣੇ ਪਿੰਡ ਬਚਾਏ ਸੀ। ਇਹ ਜਿਹੜੇ ਪਿੰਡ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ, ਰਤਨਾਣਾ, ਬੈਰਸਾਲ, ਇੱਥੋਂ ਰਾਹੋਂ ਨੂੰ ਜਿਹੜਾ ਰੋਡ ਨਿਕਲ ਜਾਂਦਾ, ਉਹ ਪਿੰਡਾਂ ਦੀ ਗੱਲ ਆ। ਤੇ ਜੇਕਰ ਇੱਥੇ ਜਿਹੜੀ ਹੁਣ ਫੇਰ ਦੁਬਾਰਾ ਧੜੱਲੇ ਨਾਲ ਮਾਈਨਿੰਗ ਹੋ ਰਹੀ ਆ, ਜੇਕਰ ਉਹ ਨਹੀਂ ਰੁਕੀ ਤਾਂ ਅਗਲੇ ਮੌਨਸੂਨ ਦੇ ਵਿੱਚ ਦੁਬਾਰਾ ਵੀ ਇਹ ਪਿੰਡ ਡੁੱਬਣ ਦੇ ਪੂਰੇ ਪੂਰੇ ਆਸਾਰ ਆ। ਫਿਰ ਜਦੋਂ ਵਕਤ ਲੰਘ ਜਾਂਦਾ, ਉਸ ਤੋਂ ਬਾਅਦ CM ਸਾਹਿਬ ਜਾਂ ਹੋਰ ਕੇਂਦਰ ਦੇ ਅੱਗੇ ਆਪਾਂ ਝੋਲੀਆਂ ਅੱਡਦੇ ਹਾਂ ਜਾਂ NRI ਅੱਗੇ ਝੋਲੀਆਂ ਅੱਡਦੇ ਹਾਂ ਕਿ ਸਾਨੂੰ ਫੰਡ ਦਿਓ, ਅਸੀਂ ਲੋਕਾਂ ਦੀ ਮਦਦ ਕਰਨੀ ਆ। ਤਾਂ ਕਿਉਂ ਨਹੀਂ ਆਪਾਂ ਸਮਾਂ ਰਹਿੰਦੇ ਪਹਿਲਾਂ ਹੀ ਇਹੋ ਜਿਹੇ ਲੋਕਾਂ ਨੂੰ ਨਕੇਲ ਕੱਸ ਕੇ ਉਹਨਾਂ ਦੇ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਕੇ, ਉਹਨਾਂ ਦੀ ਮਸ਼ੀਨਰੀ ਜ਼ਬਤ ਕਰਕੇ ਹੀ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕਰੀਏ, ਨਾ ਕਿ ਬਾਅਦ 'ਚ ਕੇਂਦਰ ਦੇ ਅੱਗੇ ਝੋਲੀਆਂ ਅੱਡ ਕੇ ਜਾਂ ਹੋਰ ਲੋਕਾਂ ਦੇ ਅੱਗੇ ਝੋਲੀਆਂ ਅੱਡਣ ਨਾਲੋਂ ਚੰਗਾ ਇਹੀ ਆ ਕਿ ਸਮਾਂ ਰਹਿੰਦੇ ਹੀ ਇਹੋ ਜਿਹੇ ਮਾਫੀਆ ਨੂੰ ਜਿਹੜੀ ਆ ਉਹ 'ਤੇ ਨਕੇਲ ਕੱਸੀ ਜਾਵੇ। ਐਡੀ ਵੱਡੀ ਗਲਤੀ ਤੋਂ ਸਬਕ ਸਿੱਖਣ ਦੀ ਥਾਂ ਪੰਜਾਬ ਸਰਕਾਰ ਵੀ ਇਹੋ ਜਿਹੇ ਲੋਕਾਂ ਦੀ ਪੁਸ਼ਤ ਪਨਾਹੀ ਕਰਨ ਨੂੰ ਲੱਗੀ ਆ, ਕਿਉਂਕਿ ਨਹੀਂ ਤਾਂ ਸ਼ਰੇਆਮ ਚੱਲਦੇ ਟਿੱਪਰ ਕਿਹਨੂੰ ਨਹੀਂ ਦਿਖਦੇ? ਇੱਥੋਂ ਸੜਕਾਂ ਤੋਂ ਭਰ ਭਰ ਕੇ ਜਿਹੜੇ ਟਿੱਪਰ ਲੰਘਦੇ ਸਤਲੁਜ ਦਰਿਆ ਦੇ ਵਿੱਚੋਂ ਨਜਾਇਜ਼ ਰੇਤਾ ਪੁੱਟ ਪੁੱਟ ਕੇ, ਨਵੇਂ ਸ਼ਹਿਰ ਦੇ ਜਿੰਨੇ ਵੀ ਅਧਿਕਾਰੀ ਆ, ਕੀ ਗੱਲ ਉਹਨਾਂ ਦੀ ਅੱਖਾਂ ਦੇ ਵਿੱਚ ਮੋਤੀਆ ਉਤਰਿਆ ਹੋਇਆ? ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਜਾਣਕਾਰੀ ਦਿੱਤੀ, ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਜਦੋਂ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਇਸ ਵਿਸ਼ੇ 'ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਬਜਾਏ ਸਾਡੀ ਗੱਲ ਸੁਣਨ ਦੇ ਸਾਡੀ ਸ਼ਿਕਾਇਤ ਰੇਤ ਮਾਫੀਆ ਦੇ ਕੋਲ ਕੀਤੀ ਕਿ ਤੁਹਾਡੇ ਇਲਾਕੇ ਦਾ ਫਲਾਣਾ ਬੰਦਾ ਸਾਡੇ ਕੋਲ ਆ ਕੇ ਤੁਹਾਡੀ ਸ਼ਿਕਾਇਤ ਕਰਦਾ, ਉਹਦੇ ਨਾਲ ਨਜਿੱਠ ਲਓ ਆਪੇ। ਤੇ ਉਹਨਾਂ ਲੋਕਾਂ ਨੇ, ਪੁਲਿਸ ਅਧਿਕਾਰੀਆਂ ਨੇ ਜਾਂ ਹੋਰ ਪ੍ਰਸ਼ਾਸਨ ਨੇ ਸਾਡੇ ਆਪਸ ਦੇ ਵਿੱਚ ਹੀ ਵੈਰ ਪਵਾ ਲਏ। ਕਾਹਦੇ ਲਈ? ਕਿ ਸਿਰਫ ਉਹਨਾਂ ਨੂੰ ਹਫ਼ਤਾ ਮਿਲਦਾ ਰਹੇ, ਉਹਨਾਂ ਨੂੰ ਮਹੀਨਾ ਮਿਲਦਾ ਰਹੇ ਤੇ ਨਜਾਇਜ਼ ਕੰਮ ਚੱਲਦਾ ਰਹੇ, ਪੰਜਾਬ ਉੱਜੜਦਾ ਉੱਜੜ ਜੇ, ਲੋਕ ਮਰਦੇ ਆ ਮਰ ਜਾਣ, ਫਸਲਾਂ ਡੁੱਬਦੀਆਂ ਡੁੱਬ ਜਾਣ। ਇਹਨਾਂ ਮਤਲਬ ਖੋਰੇ ਘਟੀਆ ਮਾਨਸਿਕਤਾ ਵਾਲੇ ਲੋਕਾਂ ਨੂੰ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ। JCB ਤਿੰਨ ਮਸ਼ੀਨਾਂ ਇੱਥੇ ਲੱਗੀਆਂ, ਸਾਨੂੰ ਪੱਕੀ ਜਾਣਕਾਰੀ ਮਿਲੀ ਹੈ ਵੀ ਤਿੰਨ ਮਸ਼ੀਨਾਂ ਚੱਲਦੀਆਂ ਤੇ ਉਹ ਮਸ਼ੀਨਾਂ ਦਿਨ ਦੇ ਚੜ੍ਹਾਅ ਨਾਲ ਸਤਲੁਜ ਦਰਿਆ ਦੇ ਬਾਹਰ ਖੜ੍ਹੀਆਂ ਕਰ ਦਿੱਤੀਆਂ ਜਾਂਦੀਆਂ ਆ। ਤੇ ਕੋਈ ਵੀ ਜਿਹੜਾ ਵੀ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਹੋਰ ਪੱਤਰਕਾਰ ਭਰਾ ਜਿਹੜੇ ਨਵੇਂ ਸ਼ਹਿਰ ਇਲਾਕੇ ਦੇ ਆ, ਉਹ ਜਾ ਕੇ ਦਿਨ ਚੜ੍ਹੇ ਦੇਖ ਸਕਦੇ ਹੋ, ਮਸ਼ੀਨਰੀ ਉੱਥੇ ਹੀ ਖੜ੍ਹੀ ਹੋਊਗੀ। ਤੇ ਜਿਵੇਂ ਹੀ ਦਿਨ ਛਿਪਦਾ, ਚਿੱਟਾ ਦਿਨ ਛਿਪਦਾ ਤੇ ਕਾਲੇ ਕਾਰਨਾਮੇ ਕਰਨ ਵਾਲੇ ਲੋਕ ਬਾਹਰ ਨਿਕਲ ਆਉਂਦੇ ਆ ਤੇ ਉਹਨਾਂ ਦੀ ਮਸ਼ੀਨਰੀ ਚੱਲ ਜਾਂਦੀ ਹੈ ਸਤਲੁਜ ਦਰਿਆ ਦੇ ਅੰਦਰ। ਤੇ ਜਿੱਥੇ ਉਹ ਸਤਲੁਜ ਦੀ ਹਿੱਕ ਚੀਰ ਕੇ ਵਿੱਚੋਂ ਨਾਜਾਇਜ਼ ਰੇਤਾ ਕੱਢਦੇ ਆ, ਆਪਣੇ ਘਰ ਭਰ ਲੈਂਦੇ ਆ, ਲੇਕਿਨ ਕਿੰਨੇ ਲੋਕਾਂ ਦੇ ਘਰ ਉਜੜੇ ਆ, ਇਹਨਾਂ ਮਤਲਬ ਖੋਰੇ ਲੋਕਾਂ ਨੂੰ ਬਿਲਕੁਲ ਵੀ ਕੋਈ ਪਰਵਾਹ ਨਹੀਂ ਹੈ। ਕਿਸੇ ਦੀ ਇਹਨਾਂ ਨੂੰ ਜ਼ਿੰਦਗੀ ਦੇ ਨਾਲ ਕੋਈ ਵੀ ਸਰੋਕਾਰ ਨਹੀਂ ਹੈ।
ਸਾਡੀ ਪੁਲਿਸ ਪ੍ਰਸ਼ਾਸਨ ਜਿਹੜੇ ਨਵੇਂ ਸ਼ਹਿਰ ਦਾ, ਰਾਹੋਂ ਇਲਾਕੇ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮਾਈਨਿੰਗ ਮੰਤਰੀ ਬਰਿੰਦਰ ਗੋਇਲ ਜੀ, ਇਹਨਾਂ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਹ ਜਿਹੜਾ ਮਾਫੀਆ ਆ, ਇਹਦੇ ਉੱਪਰ ਨਕੇਲ ਕੱਸਣ, ਕਿਉਂਕਿ ਜੇਕਰ ਇਹਨਾਂ ਦੇ ਉੱਪਰ ਸਮਾਂ ਰਹਿੰਦੇ ਨਕੇਲ ਨਹੀਂ ਕੱਸੀ ਗਈ ਤਾਂ ਇਹ ਸਤਲੁਜ ਦਰਿਆ ਦਾ ਹੋਰ ਜ਼ਿਆਦਾ ਨੁਕਸਾਨ ਕਰਨਗੇ। ਤੁਸੀਂ ਜਿਵੇਂ ਆਹ ਪਿੱਛੇ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਜਿਹੜਾ ਇਲਾਕਾ, ਇੱਥੇ ਪੂਰੀਆਂ ਜ਼ਮੀਨਾਂ ਹੁੰਦੀਆਂ ਸੀ ਤੇ ਅੱਜ ਤੁਸੀਂ ਦੇਖੋ ਕਿੱਡੀ ਢਾਹ ਲੱਗੀ ਆ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰਲੇ ਪਾਸੇ ਵੀ ਦਿਖਾ ਦਿਓ। ਇਹ ਜਿਹੜੇ ਸਾਰੀ ਜਿਹੜੀ ਕਰਤੂਤ ਆ, ਇਹ ਮਾਈਨਿੰਗ ਮਾਫੀਆ ਦੀ ਆ, ਉਹਨਾਂ ਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਆ। ਪਰ ਬਾਵਜੂਦ ਇਸ ਦੇ ਉਹਨਾਂ ਦੇ ਉੱਪਰ ਕੋਈ ਨਕੇਲ ਕੱਸਣ ਦੀ ਬਜਾਏ ਹਲੇ ਤੱਕ ਇਹਨਾਂ ਲੋਕਾਂ ਨੂੰ ਜਿਹੜਾ ਕਹਿ ਲਓ ਵੀ ਪ੍ਰਸ਼ਾਸਨ ਵੱਲੋਂ ਸਹਿਯੋਗ ਹੀ ਦਿੱਤਾ ਜਾ ਰਿਹਾ। ਇਹਨਾਂ ਦਾ ਵਿਰੋਧ ਕਰਨ ਵਾਲਿਆਂ ਦੀ ਜਿਹੜੀ ਜਾਣਕਾਰੀ ਪ੍ਰਸ਼ਾਸਨ ਨੂੰ ਗੁਪਤ ਰੱਖਣੀ ਚਾਹੀਦੀ ਸੀ, ਉਹ ਜਾਣਕਾਰੀ ਇਹਨਾਂ ਲੋਕਾਂ ਨੂੰ ਦੇ ਕੇ ਲੋਕਾਂ ਦੇ ਆਪਸ ਵਿੱਚ ਹੀ ਵੈਰ ਪਵਾਏ ਜਾ ਰਹੇ ਆ। ਸਤਲੁਜ ਦਰਿਆ ਦੇ ਕਿਨਾਰੇ ਸਾਨੂੰ ਜੋ ਵੀ ਨਜਾਇਜ਼ ਮਾਈਨਿੰਗ ਦੀ ਖਬਰ ਮਿਲੀ, ਉਹਦੇ ਬਾਰੇ ਸਾਡੀ ਅੱਜ ਦੀ ਵਿਸ਼ੇਸ਼ ਰਿਪੋਰਟ। ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ, ਆਪਣੇ ਚੈਨਲ ਦੇ ਲਈ। ਧੰਨਵਾਦ, ਸਤਿ ਸ੍ਰੀ ਅਕਾਲ।